ਗੁੱਡ ਈਵਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਬਾਰਿਸ਼ ਅਜੇ ਤੱਕ ਨਹੀਂ ਹਟੀ। ਕੱਲ੍ਹ ਦਾ ਮੀਂਹ ਪੈਣ ਡਿਆ, ਕੱਲ੍ਹ ਦਾ, ਅੱਜ ਫੇਰ ਪੈਣ ਡਿਆ ਤੇ ਅਜੇ ਤੱਕ ਪਈ ਜਾਣ ਡਿਆ ਥੋੜਾ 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 ਥੋੜਾ।
ਲਗਾਤਾਰ ਮੀਂਹ ਪੈਣ ਡਿਆ ਤੇ ਮੀਂਹ ਵੇਖ ਵੇਖ ਕੇ ਨਾ ਦਿਲ ਨੂੰ ਬੇਚੈਨੀ ਜਿਹੀ ਹੁੰਦੀ ਆ ਕਿ ਪੇਕਿਆਂ ਵਾਲੀ ਸਾਈਡ ਤੇ Ravi dariya ਦਾ ਪਾਣੀ ਦਾ ਪੱਧਰ ਵੀ ਵਧਿਆ ਪਿਆ ਏ।
ਈਵਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅੱਜ ਸਵੇਰ ਦਾ ਮੀਂਹ ਪੈਣ ਡਿਆ, ਕੱਲ੍ਹ ਦਾ ਹੀ ਪੈਣ ਡਿਆ ਏ ਤੇ ਬਾਰਿਸ਼ ਦਾ ਮੌਸਮ ਹੀ। ਤੇ ਅੱਜ ਸਾਡੇ ਘਰ ਆ ਗਿਆ ਸਾਗ ਤੇ ਹੁਣ ਮੈਂ ਸਾਗ ਨੂੰ ਤੜਕਾ ਲਾਉਣ ਲੱਗੀ ਆ। ਉੱਤੋਂ ਬਾਰਿਸ਼, ਉੱਤੋਂ ਸਾਗ, ਤੇ ਸਾਗ ਨਾਲ ਰੋਟੀ ਖਾਣ ਦਾ ਤੜਕਾ ਲੱਗਣ ਲੱਗਾ। ਉੱਤੋਂ ਬਾਰਿਸ਼ ਹੋਣ ਡਈ ਬਾਹਰ ਤੇ ਇੱਧਰ ਸਾਗ, ਤੇ ਸਾਗ ਲਈ ਸਮਾਨ ਰੈਡੀ ਕਰ ਲਿਆ ਤੜਕੇ ਲਈ। ਇਹ ਸਾਗ ਸਾਨੂੰ ਕਿਤੋਂ ਆਇਆ ਏ ਤੇ ਮੌਸਮ ਵੀ ਵਧੀਆ, ਸਾਗ ਨਾਲੇ ਵਧੀਆ ਲੱਗੂਗਾ, ਠੰਡਾ ਮੌਸਮ ਆ। ਬਾਹਰ ਮੀਂਹ ਆਉਣ ਡਿਆ। ਸਾਗ ਇੱਧਰ ਫੁਲਕੇ ਲਾ ਲੈਣ ਲੱਗੀ ਮੈਂ ਇੱਕ ਸਾਈਡ ਤੇ। ਬਾਹਰ ਅਜੇ ਉੱਦਾਂ ਦਿਨ ਹੀ ਆ।
ਪਰਸੋਂ ਦੀ ਬਾਰਿਸ਼ ਸਟਾਰਟ ਹੋਈ ਹੈ ਤੇ ਹਜੇ ਤੱਕ ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ। ਡੇਲੀ ਬਾਰਿਸ਼ ਹੋ ਰਹੀ, ਡੇਲੀ। ਤੇ ਬੱਦਲ ਪੂਰੇ ਘੁਲੇ ਹੋਏ ਆ। 3 ਦਿਨ ਹੋ ਗਏ ਆ ਬਾਰਿਸ਼ ਪੈਂਦੀ ਨੂੰ, ਹਜੇ ਤੱਕ ਬੱਦਲ ਪੂਰੇ ਐ ਜ਼ੋਰ ਸ਼ੋਰ ਨਾਲ ਘੁਲੇ ਪਏ ਆ ਤੇ ਮੀਂਹ ਆਈ ਜਾ ਰਿਹਾ। ਕੰਮ ਤੇ ਜਾਣਾ, ਕੰਮ ਤੇ ਨਹੀਂ ਜਾਣ ਦੇ ਰਿਹਾ। ਉਧਰ ਕੋਠਿਆਂ ਤੇ ਘਾਹ ਉੱਗ ਗਿਆ ਵਾ, ਮੀਂਹ ਪੈ ਪੈ ਕੇ ਹਰੇ ਹਰੇ ਹੋ ਗਏ ਆ। ਇੱਧਰ ਸਾਡੇ ਵਾਲੀ ਮੈਡਮ ਨੇ ਜਾਣਾ ਸੀ ਬਾਜ਼ਾਰ ਸੂਟ ਲੈਣ ਵਿਚਾਰੀ ਨੇ, ਤੇ ਇਹ ਵੀ ਬੈਠੀ ਹੈ ਸੂਟ ਲੈਣ ਤੋਂ। ਇਹ ਮੂੰਹ ਇਹਨੇ ਕਿਦਾਂ ਦਾ ਬਣਾਇਆ ਹੈ। 3 ਦਿਨ ਹੋ ਗਏ ਇਹ ਕਹਿੰਦੀ ਸੂਟ।
ਮੈਂ ਜਿੱਦਣ ਉਦਣ ਮੈਂ ਗਈ ਸੀ ਨਾ, ਸੰਦੀਪ ਕੋ ਗਈ ਹਾਂ, ਕੱਲ ਕੇ ਪਰਸੋਂ ਗਈ ਹਾਂ, ਪਰਸੋਂ ਗਈ ਸੀ ਨਾ, ਕੱਲ ਨਹੀਂ ਗਏ ਆਪਾਂ ਘਰ, ਕਿਤੇ ਵੀ ਨਹੀਂ ਗਏ। ਤੇ ਮੈਂ ਉਦਣ ਸੂਟ ਲਿਆਉਣਾ ਸੀ ਸ਼ਾਮਾਂ ਨੂੰ ਤੇ ਜਾ ਨਹੀਂ ਗਿਆ।
ਨਾ ਘਰੋਂ ਬਾਹਰ ਨਿਕਲਣਾ ਹੋਣ ਦਿਆ ਇਹਦਾ, ਨਾ ਕਿ ਬੁੱਢੀ ਨਾਲ ਗੱਲਾਂ ਹੁੰਦੀਆਂ ਜਿੱਦਾਂ ਹੁੰਦੀਆਂ ਨੇ ਗੋਸਿਪ
ਮੈਂ ਅੱਗੇ ਨੀ ਘਰੋਂ ਬਾਹਰ ਨਿਕਲਦੀ, ਘਰੋਂ ਬਾਹਰ ਕਦੀ ਨਿਕਲਦੇ ਵੇਖੇ ਮੈਨੂੰ?
ਗੋਸਿਪ, ਚੁਗਲੀਆਂ ਚਗਲੀਆਂ ਮਨਾਂ ਦੇ ਅੰਦਰ ਭਰੀਆਂ ਪਈਆਂ ਢਿੱਡ 'ਚ, ਤੇ ਉਹ ਨਹੀਂ ਹੁਣ ਹੁੰਦੀਆਂ। 3 ਦਿਨ ਹੋ ਗਏ ਬਾਰਿਸ਼ ਪੈਣ ਦੀ ਹੈ।
ਇਹ ਕੰਮ ਮੈਨੂੰ ਨਹੀਂ ਆਉਂਦੇ ਨਾ ਮੈਂ। ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਮੀਂਹ ਹਟਣ ਦਾ ਨਾਂ ਹੀ ਨਹੀਂ ਲੈਣ ਡਿਆ। ਦੋ ਕੁ ਦਿਨ ਮੀਂਹ ਵਧੀਆ ਲੱਗਦਾ ਵਾ, ਤੀਜੇ ਚੌਥੇ ਦਿਨ ਤੇ ਇਦਾਂ ਲੱਗਦਾ ਕਿ ਮੀਂਹ ਨਾ ਆਵੇ, ਸੁੱਖ ਦਾ ਸੁਨਾਹ ਹੀ ਆਏ ਸਾਰੇ ਪਾਸਿਓਂ, ਕਿਉਂਕਿ ਹੜ੍ਹਾਂ ਦਾ ਡਰ ਲੱਗਾ ਰਹਿੰਦਾ ਏ ਤਾਂ ਕਰਕੇ। 3-4 ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਅੱਜ ਚੌਥਾ ਦਿਨ ਆ, ਚੌਥਾ ਦਿਨ। ਹੁਣ ਨਹੀਂ ਚੰਗਾ ਲੱਗਣ ਡਿਆ ਮੀਂਹ ਮੈਨੂੰ।
ਵੱਜ ਗਏ 10, 10 ਦਾ ਟਾਈਮ ਹੋ ਗਿਆ ਵਾ ਤੇ ਘਰ ਦਾ ਸਾਰਾ ਕੰਮ ਕਰ ਲਿਆ, ਬਸ ਰੋਟੀ ਰਹਿੰਦੀ ਆ। ਤੇ ਸਿਮਰ ਕੰਮ ਤੇ ਚੱਲ ਗਏ। ਸਵੇਰੇ ਸੈਂਡਵਿਚ ਬਣਾ ਲਏ ਸੀ ਨਾ, ਤਾਂ ਕਰਕੇ ਭੁੱਖ ਨਹੀਂ, ਪਰ ਹੁਣ ਮੈਂ ਚਾਹ ਪੀਣ ਲੱਗੀ ਆ 10 ਵਜੇ ਵਾਲੀ। ਤੇ ਕੀ ਕਹਿਣ ਲੱਗੀ ਸੀ, ਘਰੇ ਨਾ ਕੱਲ੍ਹ ਦੀ ਕਮਲ ਭਾਜੀ ਉਹਨਾਂ ਨੇ ਗੱਡੀ ਲਿਆਂਦੀ ਆ ਤੇ ਭਾਜੀ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਉਹਨਾਂ ਨੇ ਵਲੌਗ ਵੀ ਬਣਾਇਆ ਤੇ ਮੈਂ ਇਹ ਤੋਂ ਅੱਗੇ ਇਹ ਵੀਡੀਓ ਸ਼ੇਅਰ ਕਰ ਦਾਂਗੀ, ਉਹ ਜ਼ਰੂਰ ਵੇਖ ਲਿਓ। ਸਾਡੇ ਘਰੇ ਨਵੀਂ ਗੱਡੀ ਆਈ ਆ, ਨਵੀਂ ਕਢਾਈ ਆ ਭਾਜੀ ਨੇ, ਤੇ ਉਹ ਜ਼ਰੂਰ ਵੇਖ ਲਿਓ ਵਲੌਗ ਅੱਗੋਂ।
ਪਲੀਜ਼ ਹੁਣ ਮੈਨੂੰ ਇੰਸ਼ੋਰੈਂਸ ਆ ਗਈ, ਮਾਰਜਨ ਵੀ ਭੇਜ ਦਿਓ।
ਇੰਸ਼ੋਰੈਂਸ ਤੁਹਾਨੂੰ WhatsApp ਕੀਤੀ ਹੈ ਸਰ, ਚੈੱਕ ਕਰੋ।
ਆ ਗਈ, ਆ ਗਈ, ਆ ਗਈ। ਮੈਂ ਕਿਹਾ ਮਾਰਜਨ ਭੇਜ ਦਿਓ।
ਮਾਰਜਨ ਦੇ ਰਿਸਿਪਟ। ਓਕੇ ਸਰ, ਠੀਕ ਹੈ।
ਅਸੀਂ ਵੀ ਘਰ ਜਾਣਾ ਸੀ, ਪਰ ਤੁਹਾਨੂੰ ਪਤਾ ਹੀ ਆ ਕਿ ਥੋੜ੍ਹੇ ਦਿਨ ਹੋਏ ਅਜੇ, ਇੱਕ ਦਿਨ ਹੀ ਹੋਏ, ਇੱਕ ਦੋ ਦਿਨ ਹੀ ਅਸੀਂ ਅਖੰਡ ਪਾਠ ਸਾਹਿਬ ਕਰਵਾਇਆ ਸੀ ਅਤੇ ਇਸ ਕਰਕੇ ਘਰੋਂ ਹੋ ਕੇ ਆਏ ਹਾਂ। ਫਿਰ ਬਾਰ ਬਾਰ ਲੁਧਿਆਣੇ ਤੋਂ ਛੁੱਟੀਆਂ ਵੀ ਨਹੀਂ ਲਈਆਂ ਜਾਂਦੀਆਂ। ਗੱਡੀ ਕਢਾ ਕੇ ਸਿੱਧਾ ਮੰਮੀ ਹੁਣੀ ਗਏ ਸੀ, ਕਮਲ ਭਾਜੀ ਹੁਣੀ, ਗੁਰਦੁਆਰਾ ਸਾਹਿਬ ਮੱਥਾ ਟੇਕਣ।
ਤੁਠਾ ਸੱਚਾ ਪਾਤਸ਼ਾਹ ਤਾਕਿਆ ਸੰਸਾਰ। ਸਤਿਗੁਰ ਪਾਸ ਬੇਨਤੀਆ, ਮਿਲਿਆ ਨਾਮ ਆਧਾਰਾ। ਤੁਠਾ ਸੱਚਾ ਪਾਤਸ਼ਾਹ।
3 ਦਿਨ ਹੋ ਗਏ ਆ ਤੇ ਬਾਰਿਸ਼ ਨਾ ਜਦੋਂ ਇਦਾਂ ਆਉਣ ਲੱਗ ਪੈਂਦੀ, ਬਾਅਦ ਚ ਡਰ ਲੱਗਦਾ ਹੜ੍ਹਾਂ ਦਾ ਕਿ ਆ ਨਾ ਜਾਣ ਕਿਤੇ। ਡਰਦੀ ਨਾ ਨਿਊਜ਼ ਵੀ ਨਹੀਂ ਵੇਂਹਦੀ, ਹੜ੍ਹਾਂ ਤੋਂ ਡਰਦੀ। ਦਿਨ ਹੋ ਗਏ ਏਸੀ ਵੀ ਬੰਦ ਆ। 3 ਦਿਨ ਠੰਡ ਲੱਗਦੀ ਹੁਣ ਪੱਖੇ ਥੱਲੇ ਹੀ, ਪੱਖਾ ਵੀ ਐ ਬਿਲਕੁਲ ਸਲੋ ਚੱਲਣ ਡਿਆ, ਬਹੁਤ ਸਲੋ। ਤੇ ਬਾਕੀ ਮੈਂ ਡਰਦੀ ਨਾ ਮੀਂਹ ਤੋਂ, ਨਿਊਜ਼ ਨਹੀਂ ਵੇਂਹਦੀ ਕਿ ਮੈਨੂੰ ਹੜ੍ਹ ਦਾ ਨਾ ਕੁਛ ਪਤਾ ਲੱਗ ਜੇ ਜਾਂ ਕਿੱਦਾਂ। ਡਰ ਲੱਗਦਾ ਇੱਦਾਂ ਜਿੱਦਣ ਜ਼ਿਆਦਾ ਦਿਨ ਮੀਂਹ ਪੈ ਜੇ।
ਮੈਂ ਜਿਹੜੀ ਗੱਲ ਤੋਂ ਡਰਦੀ ਹਾਂ ਉਹੀ ਗੱਲ ਹੋਈ। ਅੱਜ 27 ਅਗਸਤ ਆ ਅਤੇ ਸਵੇਰੇ ਸਵੇਰੇ ਮੈਨੂੰ ਸੰਦੀਪ ਦਾ ਫੋਨ ਆਇਆ, ਕਹਿੰਦੀ ਤੈਨੂੰ ਕੁਛ ਪਤਾ ਲੱਗਾ? ਚਾਹ ਦਾ ਟਾਈਮ ਹੀ, ਚਾਹ ਪੀਣ ਡਈ ਹਾਂ। ਕਹਿੰਦੀ ਜੱਟੇ 'ਤੇ ਪਾਣੀ ਆ ਗਿਆ ਏ, ਮਤਲਬ ਮੇਰੇ ਪੇਕਿਆਂ ਦੇ ਪਿੰਡ।
ramdas ਲਾਗੇ ਜੱਟਾ ਪਿੰਡ ਆ ਸਾਡਾ ਤੇ ਉੱਥੇ ਪਾਣੀ ਆ ਗਿਆ ਏ। ਡੇਰਾ ਬਾਬਾ ਨਾਨਕ ਸਾਰੇ ਇੱਧਰ ਘੋਨੇ ਵਾਲਾ ਜਿਹੜਾ ਦਰਿਆ ਦੇ ਲਾਗੇ ਬੰਨ੍ਹ ਆ, ਉਹ ਟੁੱਟ ਗਿਆ ਏ ਤੇ ਉਹਦੇ ਰਾਹੀਂ ਫਿਰ ਸਾਰੇ ਲਾਗੇ ਲਾਗੇ ਪਿੰਡਾਂ 'ਚ ਪਾਣੀ ਆ ਗਿਆ। ਤੇ ਉਹ ਸੁਣ ਕੇ ਮੈਨੂੰ ਇੰਨਾ ਹੋਇਆ ਕਿ ਮੈਂ ਹੁਣੇ ਪਿੰਡ ਚੱਲ ਜਾਂ, ਤੇ ਜਾਣਾ ਕਿੱਧਰੋਂ ਦੀ, ਰਸਤੇ ਸਾਰੇ ਬੰਦ ਸੀ। ਤੇ ਬਹੁਤ ਜ਼ਿਆਦਾ ਟੈਨਸ਼ਨ ਹੋਣ ਡਈ ਆ, ਘਰੇ ਬਾਰ-ਬਾਰ ਫੋਨ ਕਰਕੇ ਪੁੱਛਣ ਡਈ। ਫਿਰ ਆਪਣਾ ਭਰਾ ਨੇ ਵੀਡੀਓ ਭੇਜੀਆਂ, ਵੇਖ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ ਕਿ ਪਾਣੀ ਕਿੱਦਾਂ ਚੜ੍ਹਦਾ ਜਾਣ ਡਿਆ ਏ। ਸਵੇਰੇ 9 ਵਜੇ ਪਾਣੀ ਆਇਆ ਤੇ ਛੇਤੀ ਛੇਤੀ ਡੈਡੀ ਹੁਣਾਂ ਨੇ ਜਿਹੜੀ ਕਣਕ ਆ ਉਹ ਕੋਠੇ 'ਤੇ ਚਾੜ੍ਹੀ ਤੇ ਜਿਹੜਾ ਸਮਾਨ ਜ਼ਰੂਰੀ ਜ਼ਰੂਰੀ ਉਹ ਕੋਠੇ 'ਤੇ ਰੱਖਿਆ। ਘਰ ਤੇ ਸਾਡਾ ਉੱਚਾ ਏ, ਘਰ ਤੇ ਨਹੀਂ ਪਾਣੀ ਗਿਆ, ਪਰ ਚਾਚੇ ਕੇ ਘਰ, ਮੇਰੇ ਚਾਚੇ ਕੇ ਘਰ ਪਾਣੀ ਚਲ ਗਿਆ ਏ ਤੇ ਉਹ ਸਾਹਮਣੇ ਘਰ ਆ ਚਾਚੇ ਕਾ, ਤੇ ਵੇਖ ਕੇ ਟੈਨਸ਼ਨ ਹੁੰਦੀ ਹੈ ਕਿ ਉੱਧਰ ਪਾਣੀ ਚਲ ਗਿਆ ਏ, ਪਤਾ ਨਹੀਂ ਉਹਨਾਂ ਨੇ ਸਮਾਨ ਵੀ ਕੱਢਿਆ ਏ ਕਿ ਨਹੀਂ ਕੱਢਿਆ ਘਰੋਂ, ਤੇ ਬਹੁਤ ਬੁਰਾ ਹਾਲ ਆ। ਦੂਸਰੇ ਚਾਚੇ ਹੁਣਾਂ ਨੇ ਵੀਡੀਓ ਬਣਾ ਕੇ ਭੇਜੀ ਸੀ, ਡੈਡੀ ਹੁਣਾਂ ਦੇ ਜਿਹੜੇ ਚਾਚੇ ਤਾਏ ਆ ਤੇ ਉਹਨਾਂ ਦੇ ਘਰੋਂ ਵੀਡੀਓ ਆਈ, ਉਹਨਾਂ ਦੇ ਘਰਾਂ 'ਚ ਵੀ ਪਾਣੀ ਚਲ ਗਿਆ ਏ। ਪਿੰਡ ਦੇ ਮਤਲਬ ਅੱਧੇ ਘਰਾਂ 'ਚ ਪਾਣੀ ਚਲ ਗਿਆ ਏ। ਤੇ ਸਾਡਾ ਘਰ ਉੱਚਾ ਏ, 5, 6, 7 ਫੁੱਟ ਉੱਚਾ ਹੋਣਾ ਗਲੀ 'ਚੋਂ, ਤੇ ਇੰਨਾ ਪਾਣੀ ਆ ਗਿਆ ਏ, 6-7 ਫੁੱਟ ਆ ਗਿਆ ਪਾਣੀ ਕਹਿਣ ਡਏ ਆ ਡੈਡੀ ਹੁਣੀ। ਬਾਕੀ ਡੈਡੀ ਹੁਣੀ ਇਹ ਵੀ ਦੱਸਣ ਡਏ ਕਿ ਜਦੋਂ 88 ਦਾ ਹੜ੍ਹ ਆਇਆ ਸੀ ਨਾ, ਉਹਦੇ ਨਾਲੋਂ ਜ਼ਿਆਦਾ ਐਰਕੀ ਪਾਣੀ। ਤੇ ਉਹਨਾਂ ਨੂੰ ਪਤਾ ਏ, ਉਹਨਾਂ ਨੇ 88 ਦਾ ਹੜ੍ਹ ਵੇਖਿਆ ਏ। ਤੇ ਇਹ ਸੁਣ ਕੇ ਟੈਨਸ਼ਨ ਹੋਣ ਡਈ ਆ। ਦਿਲ ਤੇ ਕਰਦਾ ਘਰ ਚੱਲ ਜਾਈਏ, ਪਰ ਜਾਈਏ ਕਿੱਧਰੋਂ ਦੀ, ਰਸਤੇ ਸਾਰੇ ਬੰਦ ਆ, ਅਸੀਂ ਜਾ ਵੀ ਨਹੀਂ ਸਕਦੇ, ਇੱਥੇ ਬੈਠਿਆਂ ਟੈਨਸ਼ਨ ਹੋਣ ਡਈ ਆ। ਵਾਹਿਗੁਰੂ ਮਿਹਰ ਕਰੇ ਸਾਰਿਆਂ ਦੇ, ਲਾਗੇ ਲਾਗੇ ਸਾਰੇ ਪਿੰਡਾਂ 'ਚ ਪਾਣੀ ਆਇਆ, ਸੁਣ ਕੇ ਬਹੁਤ ਜ਼ਿਆਦਾ ਦੁੱਖ ਹੋਣ ਡਿਆ। ਘਰ ਦਾ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਨ ਡਿਆ, ਬਸ ਧਿਆਨ ਘਰੇ ਆ, ਪੇਕੇ ਘਰ ਹੀ ਧਿਆਨ ਆ ਉੱਥੋਂ ਵੱਲ ਹੀ। ਤੇ ਬਾਰ-ਬਾਰ ਫੋਨ ਵੀ ਨਹੀਂ ਕਰ ਸਕਦੇ ਕਿਉਂਕਿ ਉੱਥੇ ਲਾਈਟ ਵੀ ਹੈ ਨਹੀਂ, ਲਾਈਟ ਵੀ ਬੰਦ ਆ, ਮੀਂਹ ਵੀ ਪੈਣ ਡਿਆ ਏ। ਵਾਹਿਗੁਰੂ ਮਿਹਰ ਕਰਨਾ ਸਭ 'ਤੇ।